ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਬਿਲਕੁਲ ਠੀਕ ਠਾਕ ਹਾਂ ਜੀ। ਅਸੀਂ ਆਏ ਹੋਏ ਆ ਨਾਨਕੇ ਆਪਣੇ, ਤੇ ਆਪਾਂ ਪਹਿਲਾਂ ਸ਼ੂਟ ਅਸੀਂ ਨਹੀਂ ਕੀਤਾ, ਤੇ ਫਿਰ ਅਸੀਂ ਸਿੱਧਾ ਹੀ ਖਾਣੇ ਤੋਂ ਸਟਾਰਟ ਕੀਤਾ। ਤੇ ਇੱਥੇ ਅਸੀਂ ਬੈਠੇ ਗੱਲਾਂ ਗੁੱਲਾਂ ਕਰਨ ਡਏ ਰੋਟੀ ਖਾ ਕੇ, ਤੇ ਬਹੁਤ ਹੀ ਟਾਈਮ ਹੋ ਗਿਆ ਸੀ ਸਾਨੂੰ ਨਾਨਕਿਆਂ ਨੂੰ ਆਇਆਂ ਨੂੰ। ਅਸੀਂ ਪਹਿਲਾਂ ਕੁਆਰੇ ਹੁੰਦੇ ਬੜਾ ਨਾਨਕੇ ਰਹਿੰਦੇ ਹੁੰਦੇ ਸੀ, ਮਹੀਨਾ ਦੋ ਦੋ ਮਹੀਨੇ। ਤੁਹਾਨੂੰ ਪਤਾ ਫਿਰ ਵਿਆਹ ਹੋ ਜਾਏ ਤੇ ਫਿਰ ਕਿੱਥੋਂ ਆਇਆ ਜਾਂਦਾ, ਬੱਚਿਆਂ ਵਾਲੇ ਹੋ ਜਾਈਏ, ਜ਼ਿੰਮੇਵਾਰੀਆਂ ਪੈ ਜਾਂਦੀਆਂ ਸਿਰਾਂ 'ਤੇ, ਫਿਰ ਕਿੱਥੋਂ ਘਰਾਂ 'ਚ ਨਿਕਲਿਆ ਜਾਂਦਾ। ਤੇ ਬਹੁਤ ਹੀ ਟਾਈਮ ਬਾਅਦ ਅਸੀਂ ਨਾਨਕੇ ਆਏ ਤੇ ਬਹੁਤ ਹੀ ਅਸੀਂ ਗੱਲਾਂ ਬਾਤਾਂ ਕੀਤੀਆਂ, ਬਹੁਤ ਮਸਤੀ ਕੀਤੀ, ਮਾਮੀ ਨਾਲ ਮਾਮੇ ਨਾਲ ਗੱਲਾਂ ਬਾਤਾਂ ਕੀਤੀਆਂ। ਤੇ ਇਹ ਬੈਠਾ ਸੀ ਮਾਮੇ ਦਾ ਮੁੰਡਾ, ਜੋ ਕਿ ਬਹੁਤ ਵਿਗੜਿਆ ਹੋਇਆ। ਇਹੀ ਮਾਮੇ ਦਾ ਮੁੰਡਾ ਸੀ, ਸਾਡੇ ਦੋ ਆ, ਤੇ ਇਹੀ ਮੁੰਡਾ ਹੀ ਜਿਹੜਾ ਪੜ੍ਹਨ ਲਿਖਣ ਵਾਲਾ ਬਹੁਤ ਹੀ ਤੇ ਬਹੁਤ ਹੁਸ਼ਿਆਰ ਹੈ, ਬਹੁਤ ਲਾਇਕ ਬੱਚਾ। ਜਿਹੜੇ ਲਾਇਕ ਹੁੰਦੇ ਉਹੀ ਤੁਹਾਨੂੰ ਪਤਾ ਵੀ ਵਿਗੜ ਜਾਂਦੇ ਆ। ਤੇ ਮੰਮੀ ਇਹਨਾਂ ਨਾਲ ਹੱਸਣ ਡਈ ਸੀ ਆਪਣੇ ਭਤੀਜੇ ਨਾਲ, ਸਮਝਾਉਣ ਡਈ, ਕਹਿੰਦਾ ਵੀ ਚਲੋ ਮੇਰਾ ਵਿਆਹ ਕਰ ਦਿਓ। ਮੈਂ ਕਹਿੰਦੀ ਵੀ ਨਹੀਂ, ਵਿਆਹ ਨਹੀਂ ਤੇਰਾ ਕਰਨਾ, ਤੇ ਪਹਿਲਾਂ ਤੁਸੀਂ ਨਸ਼ਾ ਛੱਡ ਤੇ ਫਿਰ ਅਸੀਂ ਤੈਨੂੰ ਤੇਰਾ ਵਿਆਹ ਕਰਾਂਗੇ। ਤੇ ਉਹ ਹੱਸਣ ਖੇਡਣ ਡਏ ਹਾਂ। ਤੇ ਥੋੜ੍ਹਾ ਨਸ਼ਿਆਂ ਦੇ ਵਿੱਚ ਪੈ ਗਿਆ। ਸਰਕਾਰਾਂ ਤੁਹਾਨੂੰ ਪਤਾ ਸਾਡੀਆਂ ਬਹੁਤ ਖਰਾਬ ਨੇ, ਉਹਨਾਂ ਕਰਕੇ ਸਾਡੇ ਬੱਚੇ ਵੀ ਵਿਗੜੇ ਹੋਏ ਨੇ। ਤੇ ਇਹਨੂੰ ਬੜਾ ਸਮਝਾਈਦਾ ਪਰ ਇਹ ਨਹੀਂ ਸਮਝਦਾ, ਕੀ ਕਰ ਸਕਦੇ ਹਾਂ। ਇੱਧਰ ਮੰਮੀ ਨੂੰ ਫੋਨ ਆ ਗਿਆ। ਗਾਈ ਤੇ ਉਹਨਾਂ ਨੇ ਦਿੱਤਾ ਬਹੁਤ ਹੀ ਪਿਆਰਾ ਵੱਛਾ। ਤੇ ਇੱਧਰ ਮੈਂ ਤੇ ਸਾਡੇ ਸੋਹਣੇ ਨੇ ਕੀਤਾ ਫੋਟੋ ਸ਼ੂਟ। ਤੇ ਵੱਟ ਸੋਹਣੇ ਦੇ ਵਾਲ ਵੇਖੋ ਖਿਲਰੇ, ਮਾਮੇ ਦੀ ਪੋਤਰੀ ਹੈ ਤੇ ਬਹੁਤ ਹੀ ਪਿਆਰੀ। ਇਹਨੂੰ ਸਾਲ ਬਾਅਦ ਆਪਾਂ ਮਿਲਣ ਗਏ ਸੀ। ਪਹਿਲਾਂ ਤਾਂ ਆਪਾਂ ਸਾਡੇ ਕੋਲ ਜਾਇਆ ਨਹੀਂ ਗਿਆ, ਤਾਂ ਬਹੁਤ ਟਾਈਮ ਬਾਅਦ ਇਹਨੂੰ ਮਿਲਣ ਗਏ ਸੀ ਆਪਾਂ। ਤੇ ਇਹਦੇ ਨਾਲ ਅਸੀਂ ਬਹੁਤ ਫੋਟੋ ਕਰਵਾਈ। ਮਾਣੋ ਵੇਖੋ ਦੇਖਦੀ ਹੈ ਕਿੱਦਾਂ ਵਾ, ਬਹੁਤ ਹੀ ਸ਼ੈਤਾਨ ਆ ਤੇ ਰੋਂਦੀ ਹੈ ਮਾਸਾ ਨਹੀਂ, ਬਹੁਤ ਲਾਇਕ ਬੱਚਾ ਸਾਡਾ। ਤੇ ਇੱਧਰ ਫਿਰ ਮੰਮੀ ਨੇ ਵੀ ਇਹਦੇ ਨਾਲ ਫੋਟੋਆਂ ਕਰਾਈਆਂ, ਖੇਡੀਆਂ ਖੇਡੀਆਂ ਹੋਣਦੀਆਂ ਇੱਧਰ। ਤੇ ਇੱਥੇ ਅਸੀਂ ਕਰਵਾਇਆ ਥੋੜ੍ਹਾ ਫੋਟੋ ਸ਼ੂਟ। ਮਾਮੀ ਨੂੰ ਮੈਂ ਕਿਹਾ ਚਲੋ ਮਾਮੀ ਇੱਕ ਅੱਧੀ ਫੋਟੋ ਕਰਵਾ ਲਈਏ ਮਾਮੇ ਦੇ ਨਾਲ, ਯਾਦਗਾਰ ਸੀ। ਮੈਂ ਕਿਹਾ ਫਿਰ ਆਪਾਂ ਚੱਲੇ ਘਰਾਂ।
ਆ ਬੜੇ ਸਾਲ ਸਾਲ ਦੀ ਹੁਣ ਵੇਖਿਆ ਜਦੋਂ ਆਈ ਭੂਆ, ਮੈਂ ਤੇ ਮੰਮੀ ਆਪਣੀ ਹੋ ਗਈ।
ਉਹ ਪਹਿਲਾਂ ਹੀ ਪਾਏ ਪਾਏ।
ਬਾਏ।
रास्ता मिल गया खुशी का, आंखों में है ख्वाब सा।